ਲੈ, ਅੱਜ 10 ਤਰੀਕ ਹੋ ਗਈ ਹੈ, ਪੈਨਸ਼ਨ ਵੀ ਆ ਗਈ ਹੈ। ਮੈਂ ਕੁੜੀ ਨੂੰ ਫੋਨ ਕਰਦੀ, ਭਲਾ ਮੇਰੇ ਨਾਲ ਚੱਲਦੀ। ਹੈਲੋ, ਹਾਂ ਪੁੱਤ, ਕੀ ਕਰਨ ਡਈ ਆ? ਆਹੋ, ਮੈਂ ਤਾਂ ਠੀਕ ਹਾਂ ਪੁੱਤ। ਆਹੋ, ਮੈਂ ਤੈਨੂੰ ਇਹੋ ਹੀ ਕਹਿਣ ਲੱਗੀ ਹਾਂ ਵੀ ਅੱਜ 10 ਤਰੀਕ ਹੋ ਗਈ ਆ ਤੇ ਪੈਨਸ਼ਨ ਆਉਣੀ ਸੀ ਨਾ, ਪੈਨਸ਼ਨ ਆ ਗਈ ਆ ਤੇ ਮੈਂ ਕਿਹਾ ਜਾ ਕੇ ਕਢਾ ਲਿਆਵਾਂ ਹੌਲੀ ਹੌਲੀ। ਹੈਂ? ਆਹੋ, ਤੇ ਮੈਂ ਸੋਚਿਆ ਹੁਣ ਸੀਜ਼ਨ ਆਊਟ ਹੋਣ ਡਿਆ, ਤੇ ਮੈਂ ਕਿਹਾ ਚੱਲ ਪਤਲੀ ਜਿਹੀ, ਉਹ ਆਂਹਦੇ ਹੁੰਦੇ ਨਾ ਫਾਈਬਰ ਰੂੰ ਦੀ ਰਜਾਈ ਪਤਲੀ ਹੁੰਦੀ ਆ, ਤੈਨੂੰ ਪਤਾ ਮੇਰੇ ਕੋਲ ਭਾਰੀ ਚੁੱਕੀ ਨਹੀਂ ਜਾਂਦੀ, ਤੇ ਮੈਂ ਕਿਹਾ ਉਹ ਲੈ ਆਉਣੀ ਆ। ਹਾਂ, ਤੇ ਮੈਂ ਕਿਹਾ ਜੇ ਤੂੰ ਆ ਸਕਦੀ ਤੇ ਆ ਜਾ ਪੁੱਤ, ਮੇਰੇ ਨਾਲ ਚੱਲ ਜੀਂ। ਚੱਲ ਚੰਗਾ, ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਠੀਕ ਆ, ਠੀਕ ਠੀਕ, ਸਭ ਠੀਕ ਠਾਕ, ਭਾਬੀ ਵੀ ਠੀਕ ਆ। ਚੰਗਾ ਫਿਰ।
ਹਾਂ, ਥੱਕ ਗਈ ਮੰਮੀ।
ਤੂੰ ਥੱਕਦੀ ਬੜਾ ਵਾਂ, ਥੋੜਾ ਘੱਟ ਫਿਰ ਲਿਆ ਕਰ।
ਹਾਏ ਹਾਏ ਮੰਮੀ, ਫਿਰਨ ਥੋੜਾ ਗਈ ਹਾਂ।
ਹਾਂ।
ਉਹਦੇ ਸੂਟ ਸੀਤੇ ਸੀ, ਉਹ ਦੇਣ ਗਈ ਹਾਂ।
ਤੇ ਲੈ ਆਈ ਪੈਸੇ?
ਪੈਸੇ ਕਿੱਥੇ? ਤੁਹਾਨੂੰ ਪਤਾ ਤਾਂ ਹੈਗਾ ਵਾ ਅੱਜ ਕੱਲ ਦਾ, ਚਾਰ ਸੂਟ ਦਿੰਦੀਆਂ ਵਾ, ਕਹਿ ਦਿੰਦੀਆਂ ਜਦੋਂ ਚੌਥਾ ਸੀਪੂਗਾ ਤੇ ਉਦੋਂ ਹੀ ਪੈਸੇ ਦੇਣੇ ਆ।
ਕਿਉਂ, ਪਹਿਲਾਂ ਕੋਈ ਕਿਤੇ ਚੱਲ ਚੱਲੇ ਆ
ਕੀ ਕਰਾਂ ਮੰਮੀ, ਤੁਹਾਨੂੰ ਪਤਾ ਪੈਸੇ ਕਢਾਉਣੇ ਕਿਤੇ ਸੌਖੇ ਪਏ ਆ?
ਤੂੰ ਵੀ ਫਟਾਫਟ ਸੀ ਕੇ ਫੜਾਉਣੀ ਆ।
ਆਏ ਹਾਏ ਮੰਮੀ, ਸੀਤੇ ਤੇ ਮੈਂ ਕਾਹਲੀ ਕਾਹਲੀ, ਮੈਂ ਕਿਹਾ ਚੱਲ ਚਾਰ ਪੈਸੇ ਜੁੜ ਜਾਣਗੇ, ਪਰ ਮੈਨੂੰ ਥੋੜਾ ਪਤਾ ਸੀ ਕਿ ਅਗਲੀ ਨੇ ਕਹਿ ਦੇਣਾ ਕੋਈ ਨਹੀਂ, ਜਦੋਂ ਲਾਸਟ ਵਾਲਾ ਸੀਏਂਗੀ ਉਦੋਂ ਪੈਸੇ ਦਊਂਗੀ।
ਪੈਸੇ ਤੇ ਲਿਆਈ ਨਹੀਂ, ਤੇ ਆਹ ਕੰਮ ਵਾਲੀ ਤੈਨੂੰ ਲੱਭਦੀ ਫਿਰਦੀ ਸੀ, ਆਵਾਜ਼ਾਂ ਮਾਰਨ ਡਈ, ਭਾਬੀ ਕਿੱਥੇ, ਭਾਬੀ ਕਿੱਥੇ?
ਕੰਮ ਵਾਲੀ? ਹਾਏ ਹਾਏ ਮੰਮੀ, ਉਹਨੇ ਵੀ ਪੈਸੇ ਹੀ ਲੈਣੇ ਹੋਣੇ।
ਫੇਰ?
ਕੱਲ ਦੀ ਪੈਸੇ ਮੰਗਣ ਡਈ ਏ। ਮੈਂ ਕੀ ਕਰਾਂ ਹੁਣ, ਮੇਰੇ ਹੱਥ 'ਚ ਪੈਸਾ ਵੀ ਨਹੀਂ ਕੋਈ ਹੈਗਾ। ਮੈਂ ਇਹਨਾਂ ਕੋਲ ਵੀ ਸਵੇਰੇ ਮੰਗੇ, ਇਹ ਵੀ ਮੈਨੂੰ ਕਹੀ ਜਾਂਦੇ ਖਲੋ ਜਾ ਚਾਰ ਦਿਨ, ਹੱਥ ਬੜਾ ਤੰਗ ਆ, ਪੈਸਾ ਹੈ ਨਹੀਂ ਕੋਲ ਕੋਈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਦਊਂਗੀ ਕਿੱਥੋਂ ਪੈਸੇ।
ਚੱਲ ਛੱਡ, ਇੰਨੀ ਟੈਨਸ਼ਨ ਨਾ ਲੈ। ਤੇ ਮੇਰੀ ਨਾ ਪੈਨਸ਼ਨ ਆ ਗਈ ਹੈ ਤੇ ਮੈਂ ਲੈਣ ਚੱਲੀ ਹਾਂ, ਤੇ ਮੈਂ ਸੋਚਿਆ ਸੀ ਵੀ ਨਾ ਹੌਲੀ ਜਿਹੀ ਰਜਾਈ ਲੈ ਆਵਾਂ।
ਅੱਛਾ।
ਤੇ ਚੱਲ ਛੱਡ ਹੁਣ, ਰਜਾਈ ਰਹਿਣ ਦਿੰਨੀ ਆ ਤੇ ਤੈਨੂੰ ਦੇ ਦੂੰਗੀ ਤੇ ਤੂੰ ਕੰਮ ਵਾਲੀ ਨੂੰ ਦੇ ਦੀਂ।
ਆਹੋ ਮੰਮੀ, ਰਜਾਈਆਂ ਦਾ ਫਿਰ ਸਰਨ ਤੇ ਡਿਆ ਹੀ ਆ। ਜੇ ਤੁਹਾਨੂੰ ਭਾਰੀ ਲੱਗਦੀ ਰਜਾਈ ਤੇ ਤੁਸੀਂ ਕੰਬਲ ਲੈ ਲਿਓ। ਪੈਨਸ਼ਨ ਦੇ ਆਉਣੀ ਹੈ ਜਿਹੜੀ, ਉਹ ਚੋਂ ਦੇ ਦਿਓ ਪੈਸੇ। ਕੰਮ ਵਾਲੀ ਨੂੰ ਤਾਂ ਤੋਰੀਏ, ਇੱਕ ਵਾਰੀ ਕੰਮ ਵਾਲੀ ਨਿਕਲ ਗਈ ਤੇ ਬਾਅਦ ਚੋਂ ਨਹੀਂ ਜੇ ਲੱਭਣੀ।
ਆਹੋ, ਉਹ ਤੇ ਮੈਨੂੰ ਅੱਗੇ ਪਤਾ ਤੇਰਾ। ਕੰਮ ਵਾਲੀ ਤੋਂ ਬਗੈਰ ਤੇ ਤੇਰਾ ਸਰਦਾ ਨਹੀਂ ਘੜੀ ਵੀ।
ਹਾਂ।
ਰਜਾਈ ਤੋਂ ਬਗੈਰ ਤੇ ਸਰ ਹੀ ਜਾਣਾ ਬੁੱਢੀ ਦਾ, ਕੋਈ ਗੱਲ ਨਹੀਂ।
ਮੰਮੀ, ਇਦਾਂ ਕਿਉਂ ਕਹਿੰਦੇ ਹੁੰਦੇ ਜੇ? ਆਪੇ ਹੀ ਤੁਸੀਂ ਕਿਹਾ ਲੈ ਲਾ। ਤੇ ਨਾਲੇ ਮੇਰੀ ਗੱਲ ਸੁਣੋ, ਫਿਰ ਤੁਸੀਂ ਜਾਣਾ ਕਿਹੜੇ ਵੇਲੇ ਆ? ਜਾਓ ਲੈ ਆਓ ਜਾ ਕੇ।
ਆਹੋ, ਤੇ ਚੱਲੀ ਆ। ਮੈਂ ਸੋਚਣ ਡਈ ਆ, ਚੱਲ ਕੋਈ ਆ ਜਾਂਦੀ ਕੁੜੀ ਤੇ ਮੇਰੇ ਨਾਲ ਲੈ ਜਾਂਦੀ ਮੈਨੂੰ ਹੌਲੀ ਹੌਲੀ, ਚੱਲ ਆਏ ਤੇ ਬਹਿ ਕੇ ਚੱਲ ਜਾਂਦੀ ਆ।
ਤੇ ਮੈਂ ਲੈ ਜਾਂ?
ਵੇਖ ਲੈ, ਤੇਰੀ ਮਰਜ਼ੀ ਆ।
ਚਲੋ ਆਓ, ਮੈਂ ਹੀ ਲੈ ਜਾਂਦੀ ਤੁਹਾਨੂੰ।
ਚੱਲ ਤੁਰ ਫਿਰ। ਆ ਫੋਨ ਲੈ ਲਈਏ ਕਿ ਰੱਖਦਾ?
ਲੈ ਲਓ ਫੋਨ।
ਚੱਲ।
ਮੈਂ ਐਕਟਿਵਾ ਕੱਢਦੀ ਆ ਤੇ ਆ ਜਾਓ ਫਿਰ ਬਾਹਰ।
ਚੱਲ ਚੰਗਾ, ਕੱਢ। ਹੁਣ ਜੇ ਭਾਵੇਂ ਮੈਨੂੰ ਕਿਤੇ ਲੈ ਕੇ ਨਾ ਜਾਵੇ, ਕਿਤੇ ਆਂਢ ਗੁਆਂਢ ਕਿਤੇ ਮੈਂ ਜਾਣਾ ਹੋਵੇ ਕਿਸੇ ਦੇ ਘਰ, ਕਦੀ ਨਾ ਕਹੂਗੀ ਵੀ ਤੈਨੂੰ ਐਕਟਿਵਾ ਤੇ ਲੈ ਜਾਨੀ। ਜਦ ਮੈਂ ਦਵਾ ਦਾਰੂ ਲੈਣਾ ਹੋਵੇ, ਉਦੋਂ ਮੈਂ ਇਕੱਲੀ ਤੁਰੀ ਜਾਂਦੀ ਹਾਂ, ਉਦੋਂ ਤਾਂ ਐਕਟਿਵਾ ਨਿਕਲਦੀ ਨਹੀਂ, ਪਤਾ ਨਹੀਂ ਚਾਬੀ ਗਵਾਚ ਜਾਂਦੀ ਹੈ। ਤੇ ਹੁਣ ਵੇਖ ਕਿੱਡੀ ਛੇਤੀ ਇਹਦੀ ਐਕਟਿਵਾ ਨਿਕਲੀ, ਜਾਵਾਂ।
ਆਇਆ ਮੰਮੀ, ਲਾਗੇ ਰਜਾਈਆਂ ਰਜੂਈਆਂ ਪਈਆਂ ਹੁੰਦੀਆਂ, ਉਹ ਵੀ ਤਹਿ ਲਾ ਲਿਆ ਕਰੋ, ਉਸੇ ਤਰ੍ਹਾਂ ਖਲਾਰਾ ਪਾਇਆ ਹੁੰਦਾ ਤੁਸੀਂ ਤੇ ਨਾ, ਕੋਈ ਤੇ ਕੰਮ ਆਪ ਕਰ ਲਿਆ ਕਰੋ ਵੀ।
ਨਹੀਂ ਜਾ ਨੀ ਭੈਣਾ, ਤੈਨੂੰ ਰਜਾਈਆਂ ਦੀ ਪਈ ਐ।
ਆਹੇ, ਕੀ ਹੋਇਆ ਵਾ?
ਮੇਰਾ ਤਾਂ ਸਿਰ ਪਾਟਣ ਡਿਆ, ਬੁਰਾ ਹਾਲ ਹੈ। ਇਹ ਤਾਂ ਪੁੱਛਿਆ ਨਹੀਂ ਕੀ ਹੋਇਆ ਮੰਮੀ, ਤੇ ਰਜਾਈ ਤਹਿ ਲਾਤਾ ਤੇਰੀ ਮੈਂ।
ਕੀ ਹੋ ਗਿਆ ਤੁਹਾਨੂੰ?
ਮੈਂ ਸਗੋਂ ਤੈਨੂੰ ਕਹਿਣਾ ਸੀ, ਮੈਂ ਆਵਾਜ਼ ਦੇਣ ਲੱਗੀ ਹਾਂ ਵੀ ਮੇਰੇ ਸਿਰ ਦੁਖਣ ਡਿਆ ਤੇ ਜਰਾ ਐਕਟਿਵਾ ਕੱਢ ਤੇ ਮੈਨੂੰ ਦਵਾਈ ਲਿਆ ਦੇ।
ਦਵਾਈ ਲਿਆ ਦੇ? ਕੀ ਹੋ ਗਿਆ ਸਿਰ ਤੁਹਾਡੇ ਨੂੰ?
ਦੱਸ, ਤੈਨੂੰ ਦੱਸਣ ਤੇ ਡਈ ਆ ਵੀ ਮੇਰਾ ਸਿਰ ਦੁਖਣ ਡਿਆ, ਮੈਨੂੰ ਚੱਕਰ ਜੇ ਆਉਣ ਡਏ ਆ।
ਇੱਕ ਮਿੰਟ ਮੰਮੀ, ਇੱਕ ਮਿੰਟ ਕੱਟਿਓ।
ਮੈਨੂੰ ਤੇ ਨਾ ਆਪਣੇ ਆਪ ਨੂੰ ਬੁਖਾਰ ਵੀ ਲੱਗਣ ਡਿਆ।
ਤੁਹਾਨੂੰ ਕਰਨਾ ਬੁਖਾਰ ਹੋ ਗਿਆ? ਇੱਕ ਮਿੰਟ, ਮੈਂ ਵੇਹਨੀ ਆ ਨਾ।
ਕਾਹਦੇ ਨਾਲ ਬੁਖਾਰ ਹੁੰਦਾ ਦੱਸ?
ਠੰਡਾ ਮੱਥਾ ਮੰਮੀ ਤੁਹਾਡਾ, ਉਸ ਤਰ੍ਹਾਂ ਸਿਰ ਦਰਦ ਹੋਣ ਲੱਗ ਪਿਆ ਨਾ। ਮੇਰੀ ਗੱਲ ਸੁਣੋ, ਉੱਥੇ ਨਾ ਸਿਰ ਪੀੜ ਦੀ ਗੋਲੀ ਪਈ ਆ, ਉਹ ਖਾ ਲਓ ਤੇ ਬਹੁਤੀ ਗੱਲ ਹੈ ਰਜਾਈ ਲੈ ਕੇ ਤੇ ਸੋ ਜਾਓ ਫਿਰ।
ਅੱਛਾ।
ਆਹੋ।
ਤੇ ਰਜਾਈ ਲੈ ਕੇ ਸੌਂ ਜੂਗੀ ਤੇ ਮੈਂ ਠੀਕ ਹੋ ਜਾਊਂਗੀ?
ਮੰਮੀ, ਬੋਲਣ ਨੂੰ ਤੁਸੀਂ ਚੰਗੇ ਭਲੇ ਜੇ, ਓਦਾਂ ਤੁਸੀਂ ਕਹਿੰਦੇ ਮੈਂ ਬਿਮਾਰ ਆ।
ਦੱਸ, ਜਦੋਂ ਬੰਦਾ ਬਿਮਾਰ ਹੋਵੇ ਨਾ, ਕਲਪਿਆ ਜ਼ਿਆਦਾ ਹੀ ਬੋਲੂਗਾ।
ਮੰਮੀ, ਘੱਟ ਕਲਪਿਆ ਕਰੋ, ਮੇਰੀ ਗੱਲ ਸੁਣ ਲਓ। ਬਹੁਤੀ ਗੱਲ ਹੈ ਨਾ, ਚਾਹ ਦਾ ਇੱਕ ਕੱਪ ਬਣਾ ਦਿੰਨੀ ਆ, ਤੇ ਜੇ ਨਹੀਂ ਤੇ ਚੁੱਪ ਕਰਕੇ ਗੋਲੀ ਖਾਓ ਤੇ ਸੋ ਜਾਓ।
ਮੇਰੀ ਗੱਲ ਸੁਣ, ਤੂੰ ਨਾ ਮੈਨੂੰ 100 ਰੁਪਈਆ ਦੇ, 100, 50 ਕੁਛ ਦੇ, ਤੇ ਮੈਂ ਨਾ ਆਪੇ ਹੌਲੀ ਹੌਲੀ ਜਾ ਕੇ ਲੈ ਆਉਣੀ। ਆਪੇ ਕੋਈ ਰਾਹ 'ਚ ਮਿਲ ਗਿਆ ਮੁੰਡਾ ਤੇ ਮੈਂ ਨਾਲ ਲੈ ਜੂੰਗੀ।
ਬਸ ਠੀਕ ਹੈ ਮੰਮੀ, 150 ਰੁਪਈਆ ਦੇ, 150 ਐਵੇਂ ਬਣ ਜਾਂਦੇ ਆ? ਸਾਰੀ ਸਾਰੀ ਦਿਹਾੜੀ ਮੈਂ ਕੰਮ ਕਰਦੀ ਰਹਿੰਦੀ ਆ, ਕਦੀ ਤਰਪਾਈਆਂ ਕਰ ਤੇ ਕਦੀ ਸੂਟ ਸੀ, ਸਾਰੀ ਦਿਹਾੜੀ ਮੈਂ ਲੱਗੀ ਰਹਿੰਦੀ ਆ, ਪਰ ਤੁਹਾਡੇ ਖਰਚੇ ਨਹੀਂ ਮੁੱਕਦੇ। ਕਦੀ ਮੇਰਾ ਦਵਾਈ ਦਾਰੂ ਲਿਆ ਦੇ, ਕਦੀ ਮੈਂ ਕੁਛ ਲਿਆਉਣਾ ਈ। ਕੱਲ ਪਰਸੋਂ ਤੁਹਾਡੀ ਚੱਪਲ ਟੁੱਟੀ ਸੀ, ਪਰਸੋਂ ਤੁਸੀਂ ਚੱਪਲ ਮੰਗਾ ਲਈ, ਉਹ ਵੀ ਤੁਸੀਂ 250 ਰੁਪਈਆ ਲਵਾਤਾ। 100-100 ਰੁਪਏ ਦੀਆਂ ਚੱਪਲਾਂ ਆਮ ਮਿਲਦੀਆਂ ਵਾ, ਹੈਂ? ਤੇ ਹੁਣ ਤੁਹਾਨੂੰ 150 ਦੇਵਾਂ? ਹੋਇਆ ਤੁਹਾਨੂੰ ਕੁਛ ਨਹੀਂ ਆ, ਮਾੜਾ ਜਿਹਾ ਸਿਰ ਦੁਖ ਰਿਹਾ ਵਾ ਤੇ ਨਾਲ ਹੀ ਕਹਿੰਦੇ ਮੈਂ ਡਾਕਟਰ ਕੋਲ ਚੱਲ ਜਾ। ਪਤਾ ਨਹੀਂ ਡਾਕਟਰ ਕੋਲ ਕੀ ਪਿਆ, ਪੈਸੇ ਪੁੱਟਣੇ ਜਾ ਕੇ।
ਤੇ ਦੱਸ, 20-30 ਦੀ ਦਵਾਈ ਲੈ ਆਉਂਗੀ, ਹੋਰ ਮੈਂ ਡਾਕਟਰ ਕੋਲ ਕੀ ਲੈ ਆਉਣਾ?
ਮੰਮੀ, ਤੁਸੀਂ ਨਾ ਜ਼ਿਆਦਾ ਖਰਚੇ ਨਾ ਵਧਾਓ ਨਾ, ਸਮਝ ਲੱਗੀ? ਜਿੰਨਾ ਕੁ ਹੁੰਦਾ ਨਾ ਓਨੇ ਚ ਗੁਜ਼ਾਰਾ ਕਰਨਾ ਸਿੱਖੋ। ਨਾਲੇ ਚੁੱਪ ਕਰਕੇ ਸੋ ਜਾਓ ਹੁਣ, ਜ਼ਿਆਦਾ ਨਾ ਬੋਲੋ ਵੀ, ਜ਼ਿਆਦਾ ਸਿਰ ਪੀੜ ਹੋਊ ਤੁਹਾਡਾ।
ਹੱਦ ਹੀ ਹੋ ਗਈ ਹੈ ਜ਼ਮਾਨੇ ਵਾਲੀ ਤੇ। ਦੱਸ, ਮੇਰਾ ਸਿਰ ਦੁਖਣ ਡਿਆ, ਸਰੀਰ ਮੇਰਾ ਟੁੱਟਣ ਭੱਜਣ ਡਿਆ, ਤੇ ਇਹਦੀ ਗੱਲ ਸੁਣ ਲੈ, ਪੈਸੇ ਮੰਗੇ ਤੇ ਕਿੰਨੀਆਂ ਗੱਲਾਂ ਸੁਣਾ ਗਈ ਮੈਨੂੰ। ਦੇਖ, ਮੈਂ ਚੰਗੀ ਭਲੀ ਚੱਲੀ ਸੀ ਪੈਨਸ਼ਨ ਲੈਣ, ਮੈਂ ਕਿਹਾ ਚੱਲ ਰਜਾਈ ਲੈ ਆਉਣੀ। ਮੈਂ ਇੱਕ ਵਾਰੀ ਨਹੀਂ ਇਹਨੂੰ ਨਾ ਕੀਤੀ। ਮੈਨੂੰ ਮੂੰਹ ਹੌਲੀ ਜਿਹੀ ਬਣਾ ਕੇ, ਮੰਮੀ ਮੇਰੇ ਕੋਲ ਤੇ ਪੈਸੇ ਨਹੀਂ, ਮੈਂ ਕੰਮ ਵਾਲੀ ਨੂੰ ਦੇਣੇ ਆ। ਹੈਂ, ਮੈਂ ਇਹਨੂੰ ਇੱਕ ਵਾਰ ਨਹੀਂ ਨਾ ਕੀਤੀ। ਤੇ ਉਦੋਂ ਵੇ ਮਿੰਟ 'ਚ ਸਕੂਟਰੀ ਨਿਕਲੀ, ਫੜ ਕੇ ਪੈਨਸ਼ਨ, ਤੇ ਅੱਜ ਚਲਾਕ ਬਣ ਗਈ ਤੇ ਹੁਣ ਕਿਤੇ 50 ਰੁਪਈਏ ਨਹੀਂ ਦੇਣ ਡਈ। ਮੇਰੇ ਕੋਲ ਹੁੰਦੇ ਤੇ ਮੈਂ ਆਪਣੀ ਦਵਾਈ ਤੇ ਲਿਆਉਂਦੀ। ਹਰ ਮਹੀਨੇ ਪੈਨਸ਼ਨ ਮੇਰੇ ਕੋਲ ਲੈ ਲੈਂਦੀ, ਕੋਈ ਨਾ ਕੋਈ ਬਹਾਨਾ ਇਹਦੇ ਕੋਲ ਪਹਿਲਾਂ ਹੀ ਤਿਆਰ ਹੁੰਦਾ। ਕਦੀ ਕੰਮ ਵਾਲੀ ਦਾ ਬਹਾਨਾ, ਕਦੀ ਨਿਆਣਿਆਂ ਦੀ ਫੀਸ ਦੇਣੀ ਹੈ। ਕੰਮ ਵਾਲੀ ਦੇ ਪੈਸੇ ਤੇ ਮੁੰਡੇ ਕੋਲ ਲੈ ਲੈਂਦੀ ਹੈ ਤੇ ਮੇਰੇ ਪੈਸੇ ਪਤਾ ਨਹੀਂ ਆਪ ਘੁੱਟੀ ਜਾਂਦੀ ਹੈ। ਦੱਸ, ਅੱਜ ਮੇਰੇ ਕੋਲ ਹੁੰਦੀ, ਪਾਗਲ ਤੇ ਮੈਂ ਵਾਂ ਜਿਹੜੀ ਇਹਨੂੰ ਸਾਰੇ ਫੜਾ ਦਿੰਦੀ ਹੈ। ਥੋੜੇ ਬਹੁਤੇ ਰੱਖੇ ਹੋਣ ਤੇ ਮੈਂ ਇਹੋ ਜਿਹੀ ਨੂੰ ਪੁੱਛਾਂ ਵੀ ਨਾ, ਆਪੇ ਚੁੱਪ ਕਰਕੇ ਆਪਣਾ ਦਵਾ ਦਾਰੂ ਤੇ ਲਿਆਵਾਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਉਤਰਿਆ ਉਤਰਿਆ ਲੱਗਦਾ, ਕੀ ਗੱਲ?
ਮੇਰਾ ਨਾ ਭੈਣ ਜੀ ਸਿਰ ਜਿਹਾ ਦੁਖਣ ਡਿਆ ਸੀ।
ਤਾਂ ਸੁਣਾਓ, ਕੀ ਗੱਲ ਮਾਸੀ ਜੀ, ਠੀਕ ਹੋ?
ਠੀਕ ਹੀ ਆ ਪੁੱਤ, ਥੋੜਾ ਨਾ ਸਰੀਰ ਢਿੱਲਾ ਜਿਹਾ ਲੱਗਣ ਡਿਆ ਸੀ।
ਆ ਵੇਖਣ ਨੂੰ ਲੱਗਣ ਡਿਆ।
ਸਿਰ ਦੁਖਣ ਡਿਆ ਬੜਾ।
ਤੇ ਦਵਾਈ ਦੂਈ ਲਿਆਂਦੇ?
ਦਵਾਈ।
ਕਿੱਟੀ ਕਿੱਥੇ ਆ? ਮੈਨੂੰ ਦਿਖੀ ਨਹੀਂ, ਬਾਹਰ ਵੀ ਨਹੀਂ ਦਿਖੀ। ਆਏ ਆ ਅਸੀਂ, ਦਿਖੀ ਨਹੀਂ, ਕਿੱਥੇ ਹੈਗੀ ਆ ਕਿੱਟੀ? ਕਿੱਟੀ!
ਮੈਨੂੰ ਲੱਗਦਾ ਮੰਮੀ ਉੱਪਰ ਮਸ਼ੀਨ ਤੇ ਬੈਠੀ ਹੋਣੀ ਆ, ਕੱਪੜੇ ਕੁੱਪੜੇ ਡਈ ਹੋਣੀ, ਕਿਸੇ ਦੇ ਸੀਣ ਵਾਲੇ ਆਏ ਹੋਣੇ, ਸੀਣ ਡਈ ਹੋਣੀ ਆ। ਸਾਰੀ ਦਿਹਾੜੀ ਤੇ ਮਸ਼ੀਨ ਤੇ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਜੀ ਦੀਦੀ?
ਠੀਕ ਆ, ਵਧੀਆ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਠਾਕ ਹੋ? ਤੁਸੀਂ ਕਦੋਂ ਕੁ ਆਏ?
ਹੁਣੇ ਆਏ, ਥੋੜੀ ਦੇਰ ਹੋ ਗਈ। ਮੈਂ ਕਿਹਾ ਦਿਖੀ ਨਹੀਂ, ਨਾ ਬਾਹਰ ਦਿਖੀ।
ਉਹ ਮੈਂ ਨਾ ਕੋਠੇ ਤੇ ਚਲ ਗਈ ਹਾਂ, ਮੈਂ ਕਿਹਾ ਚੱਲ ਇੱਕ ਅੱਧਾ ਸੂਟ ਸਟਿਚ ਕਰ ਲਵਾਂ।
ਮੈਂ ਤਾਂ ਅੱਗੇ ਕਹਿ ਰਹੀ, ਮੈਂ ਮਸ਼ੀਨ 'ਚ ਬੈਠੇ ਹੋਣੇ।
ਮੈਨੂੰ
ਤਾਂ ਕੇ ਬਹਿ ਜਾ ਦੀਦੀ ਚੰਗੀ ਤਰ੍ਹਾਂ।
ਮੈਨੂੰ ਨਾ ਆਵਾਜ਼ ਆਈ। ਪਹਿਲਾਂ ਮੈਂ ਕੁਛ ਲਿਆਵਾਂ ਖਾਣ ਨੂੰ?
ਨਹੀਂ, ਹਜੇ ਨਹੀਂ ਕੁਛ ਵੀ, ਕੋਈ ਨਹੀਂ, ਹਜੇ ਤੇ ਆਏ ਹੀ ਆ, ਬਹਿ ਜਾਓ ਤੁਸੀਂ।
ਅੱਛਾ, ਹੋਰ ਸੁਣਾਓ ਭਾਬੀ, ਸਭ ਠੀਕ ਠਾਕ ਆ?
ਸਾਡਾ ਤੇ ਵਧੀਆ, ਤੁਸੀਂ ਸੁਣਾਓ, ਤੁਹਾਡਾ ਠੀਕ ਠਾਕ?
ਵਧੀਆ, ਸਭ ਹਾਂ, ਸਭ ਵਧੀਆ।
ਬੱਚੇ ਗਏ ਆ?
ਹੋਰ ਕੀ ਖਾਓ ਪੀਓਗੇ ਮੰਮੀ?
ਨਹੀਂ, ਕੁਛ ਨਹੀਂ ਖਾਣਾ ਪੁੱਤ, ਖਾ ਕੇ ਆਏ ਆ ਅਸੀਂ। ਭੈਣ ਜੀ ਦਾ ਮੈਂ ਕਿਹਾ ਬੜਾ ਚਿਹਰਾ ਉਤਰਿਆ ਉਤਰਿਆ, ਠੀਕ ਨਹੀਂ ਹੈਗੇ?
ਹਾਂ ਮੰਮੀ, ਉਹ ਮਾੜਾ ਸਿਰ ਦਰਦ ਜਿਹਾ ਹੋਣ ਡਿਆ ਸੀ ਮੰਮੀ ਦਾ, ਤੇ ਮੈਂ ਤੇ ਇਹਨਾਂ ਨੂੰ ਕਿਹਾ ਸੀ ਥੋੜੀ ਦੇਰ ਲੇਟ ਜਾਓ।
ਤੇ ਦੀਦੀ, ਦਵਾਈ ਲਿਆ ਦੇਣੀ ਸੀ।
ਦਵਾਈ ਤੇ ਮੰਮੀ ਨੂੰ ਦਿੱਤੀ ਮੈਂ ਸਿਰ ਦਰਦ ਦੀ ਗੋਲੀ, ਉਹ ਫਰਕ ਪੈ ਜਾਣਾ ਮੰਮੀ ਨੂੰ।
ਨਹੀਂ, ਪਤਾ ਕੀ, ਤੁਹਾਨੂੰ ਪਤਾ ਅੱਜ ਕੱਲ੍ਹ ਨਾ ਮੌਸਮ ਚੇਂਜ ਹੋਣ ਡਿਆ ਨਾ, ਤੇ ਮੌਸਮੀ ਜਿਹੜਾ ਇਹ ਬਿਮਾਰੀਆਂ ਹੁੰਦੀਆਂ ਨਾ, ਦਵਾ ਗੋਲੀ ਗਾਲੀ ਨਾਲ ਨੀ ਠੀਕ ਹੁੰਦੀਆਂ। ਖੁਰਾਕ ਬਣਵਾ ਕੇ ਲਿਆ ਦੇਣੀ ਸੀ। ਦੋ ਦੋ ਖੁਰਾਕਾਂ ਖਾਂਦੇ ਨਾ ਤੇ ਮਾਸੀ ਜੀ ਨੇ ਐ ਕਾਇਮ ਹੋ ਜਾਣਾ ਸੀ।
ਹਾਂ ਭਾਬੀ, ਉਹ ਤੇ ਤੇਰੀ ਗੱਲ ਸਹੀ ਆ। ਕੋਈ ਨਹੀਂ, ਥੋੜੀ ਦੇਰ ਤੱਕ ਲੈ ਜਾਂਦੀ ਹਾਂ, ਦਵਾ ਲਿਆਉਂਦੀ ਦਵਾਈ।
ਹਾਂ, ਮੰਮੀ ਦਾ ਵੀ ਨਾ ਕੱਲ ਇਹੀ ਹਾਲ ਸੀ। ਤੇ ਮੈਂ ਦਵਾਈ ਦਵਾ ਲਿਆਈ ਸੀ ਤੇ ਵੇਖ ਲਓ ਹੁਣ ਅੱਜ ਘੁੰਮਣ ਵੀ ਨਿਕਲ ਆਏ ਜੇ।
ਸੱਚੀ ਮੰਮੀ, ਜ਼ਿਆਦਾ ਬਿਮਾਰ ਹੋ ਗਈ?
ਦਵਾਈ ਖਾਧੀ ਤਾਂ ਫਰਕ ਪੈ ਗਿਆ।
ਕੱਲ ਸਾਰਾ ਦਿਨ ਦਵਾਈ ਖਾ ਕੇ ਲੰਮੇ ਪਏ ਰਹੇ ਰਜਾਈ ਦੇ ਵਿੱਚ। ਫਿਰ ਮੈਂ ਦੋ ਤਿੰਨ ਵਾਰੀ ਚਾਹ ਬਣਾ ਕੇ ਦਿੱਤੀ, ਦੂਜੀ ਹੁੰਦੀ ਨਾ ਜਿਹੜੀ ਸਰਦੀ ਵਿੱਚ ਉਹ ਜੋਸ਼ਾਂਦਾ ਵਗੈਰਾ ਪਾ ਕੇ ਉਹ ਬਣਾ ਕੇ ਦੋ ਵਾਰੀ ਮੈਂ ਪਿਆਈ।
ਉਹ ਤੇ ਬਹੁਤ ਸਹੀ ਹੈ ਚਾਹ ਵੈਸੇ, ਮੰਮੀ ਵਾਸਤੇ ਤਾਂ ਬਹੁਤ ਵਧੀਆ ਹੈਗੀ।
ਤੇ ਉਹੋ ਹੀ ਉਹਨਾਂ ਨੂੰ ਵੀ ਪਿਆਓ ਮਾਸੀ ਜੀ ਨੂੰ। ਤੇ ਦਵਾਈ ਲਿਆ ਦਿਓ ਉਹਨਾਂ ਨੂੰ ਜਾ ਕੇ।
ਠੀਕ ਆ।
ਗੁਰਜੀਤ, ਤੂੰ ਕੀ ਪੁੱਤ ਕਹਿਣ ਡਈ, ਜੋਸ਼ਾਂਦੇ ਵਾਲੀ ਚਾਹ? ਕਿੱਦਾਂ ਦੀਆਂ ਗੱਲਾਂ ਪੁੱਤ ਕਰਨ ਡਈ? ਮੈਂ ਤੇ ਸਵੇਰ ਦੀ ਬੈਠੀ ਇੱਥੇ ਤੜਫਣ ਡਈ ਆ, ਤੂੰ ਚਾਹ ਦੀਆਂ ਗੱਲਾਂ ਕਰਨ ਡਈ। ਇਹਨੇ ਤੇ ਮੈਨੂੰ ਸਵੇਰ ਦੀ ਦੂਜੀ ਚਾਹ ਵੀ ਨਹੀਂ ਪੁੱਛੀ ਕਿਤੇ।
ਆਹ ਕੀ ਸੁਣ ਰਹੀ ਹਾਂ ਮੈਂ? ਹੈਂ ਕਿੱਟੀ?
ਤੇ ਦਵਾਈ ਵੀ ਨਹੀਂ ਲਿਆ ਕੇ ਦਿੱਤੀ ਤੁਹਾਨੂੰ ਮਾਸੀ ਜੀ?
ਹਾਂ ਪੁੱਤ, ਮੈਂ ਤੇ ਤੇਰੀ ਗੱਲ ਸੁਣ ਕੇ ਤੇ ਬੜੀ ਖੁਸ਼ ਹੋਈ ਆ ਵੀ ਸ਼ੁਕਰ ਆ ਤੂੰ ਆਪਣੀ ਸੱਸ ਦੀ ਸੇਵਾ ਕਰਦੀ ਆ, ਦਵਾ ਦਾਰੂ ਲੈ ਕੇ ਦਿੰਦੀ ਆ। ਤੇ ਇੱਥੇ ਇਹ ਤੇ ਮੈਨੂੰ ਉਦਣ ਦਵਾਈ ਦਿੰਦੀ ਆ ਲਿਆ ਕੇ ਜਿੱਦਣ ਮੇਰੀ ਪੈਨਸ਼ਨ ਆਉਂਦੀ ਆ।
ਪੈਨਸ਼ਨ ਆਉਂਦੀ? ਇਹ ਕੀ ਮਤਲਬ ਮੰਮੀ?
ਇਹ ਪੁੱਤ ਇਹਨੂੰ ਪੁੱਛ ਲਓ।
ਦੀਦੀ, ਕੀ ਕਹਿੰਦੇ ਮਾਸੀ ਜੀ? ਪੈਨਸ਼ਨ ਆਉਂਦੀ ਆ ਤੇ ਇਹਦਾ ਮਤਲਬ ਜਿੱਦਣ ਆਂਟੀ ਨੂੰ ਪੈਨਸ਼ਨ ਆਉਂਦੀ ਉਦਣ ਹੀ ਤੁਸੀਂ ਦਵਾਈ ਲਿਆਂਦੇ ਤੇ ਬਾਕੀ ਸਾਰਾ ਮਹੀਨਾ ਆਂਟੀ ਬਿਮਾਰ ਰਹਿਣ, ਕੋਈ ਤੁਹਾਨੂੰ ਟੈਨਸ਼ਨ ਨਹੀਂ। ਕੀ ਗੱਲ, ਇੱਕੋ ਦਿਨ ਹੀ ਸਾਰੀ ਪੈਨਸ਼ਨ ਲੱਗ ਜਾਂਦੀ ਉਹਨਾਂ ਦੀ ਦਵਾਈਆਂ ਦਾਰੂਆਂ ਤੇ?
ਉਹ ਨਹੀਂ ਨਹੀਂ ਭਾਬੀ, ਉਹ ਨਹੀਂ ਗੱਲ ਹੈਗੀ, ਪੈਨਸ਼ਨ ਨਹੀਂ ਲੱਗ ਜਾਂਦੀ, ਦਵਾਈ ਦਾਰੂ ਤੇ ਲਿਆ ਕੇ ਦੇਈਦਾ ਹੀ ਆ, ਇਹੋ ਜਿਹੀ ਗੱਲ ਨਹੀਂ ਆ। ਮੰਮੀ, ਨਾਲੇ ਪੈਨਸ਼ਨ ਮੈਂ ਕਿਹੜਾ ਤੁਹਾਡੇ ਕੋਲ ਮੰਗਦੀ ਆ, ਉਹ ਤੇ ਘਰ ਲੋੜ ਪੈ ਗਈ ਸੀ ਤੇ ਤੁਸੀਂ ਆਪੇ ਮੈਨੂੰ ਦਿੱਤੀ ਸੀ। ਮੈਂ ਥੋੜਾ ਕਿਹਾ ਸੀ ਤੁਹਾਨੂੰ ਕਿ ਤੁਸੀਂ ਪੈਨਸ਼ਨ ਦੇ ਪੈਸੇ ਦੇ ਦਿਓ।
ਕੀ ਕਹਿੰਦੇ ਦੀਦੀ, ਪੈਨਸ਼ਨ ਤੁਹਾਨੂੰ ਦਿੱਤੀ ਸੀ? ਆ ਵੇਖ ਲਓ ਮੰਮੀ।
ਕਿੱਟੀ, ਆਹ ਕੀ ਸੁਣਦੀ ਮੈਂ ਪੁੱਤ?
ਮੰਮੀ, ਇਹਨਾਂ ਦਾ ਨਾ ਹੱਥ ਬੜਾ ਤੰਗ ਚੱਲਣ ਡਿਆ ਸੀ, ਪੈਸੇ ਮਿਲੇ ਨਹੀਂ ਕਿਸੇ ਪਾਸਿਓਂ, ਤੇ ਉਹ ਤੇ ਮੈਂ ਕੰਮ ਵਾਲੀ ਪੈਸੇ ਮੰਗਣ ਡਈ ਸੀ ਮੇਰੇ ਕੋਲ, ਤੇ ਮੈਂ ਮੰਮੀ ਲਾਗੇ ਗੱਲ ਕਰ ਬੈਠੀ ਤੇ ਇਹਨਾਂ ਨੇ ਆਪੇ ਹੀ ਮੈਨੂੰ ਕਹਿ ਦਿੱਤਾ ਕਿ ਇਸ ਮਹੀਨੇ ਜਿਹੜੀ ਪੈਨਸ਼ਨ ਆਉਣੀ ਹੈ ਤੂੰ ਕੰਮ ਵਾਲੀ ਨੂੰ ਦੇ ਦੇ।
ਵੇ ਪੁੱਤ, ਇਹਦਾ ਤੇ ਹਰ ਮਹੀਨੇ ਹੀ ਕੋਈ ਨਾ ਕੋਈ ਬਹਾਨਾ ਰਹਿੰਦਾ ਵਾ। ਕਦੀ ਪੈਨਸ਼ਨ ਉਹ ਦੇਣੀ ਕੰਮ ਵਾਲੀ ਨੂੰ, ਕਦੀ ਫੀਸਾਂ ਦੇਣੀਆਂ, ਮੁੰਡੇ ਕੋਲ ਲੈ ਕੇ ਕੰਮਾਂ ਵਾਲੀਆਂ ਨੂੰ ਵੀ ਦੇ ਦਿੰਦੀ, ਫੀਸਾਂ ਵੀ ਦੇ ਦਿੰਦੀ। ਜੇ ਮੇਰੇ ਕੋਲ ਅੱਜ ਮੇਰੀ ਪੈਨਸ਼ਨ ਹੁੰਦੀ ਤੇ ਮੈਂ ਪੁੱਤ ਸਵੇਰ ਦੀ ਦਵਾਈ ਲਿਆ ਕੇ ਖਾਧੀ ਹੁੰਦੀ ਤੇ ਹੁਣ ਮੈਂ ਤੰਦਰੁਸਤ ਹੁੰਦੀ। ਮੈਨੂੰ ਤੇ ਬੜੀ ਖੁਸ਼ੀ ਹੋਈ ਤੁਹਾਨੂੰ ਵੇਖ ਕੇ। ਮੇਰਾ ਕਹਿਣ ਨੂੰ ਪੁੱਤ ਦਿਲ ਨਹੀਂ ਕਰਦਾ, ਮੈਂ ਤੇ ਮਜਬੂਰ ਹੋ ਕੇ ਭੈਣ ਜੀ ਤੁਹਾਨੂੰ ਦੱਸਣ ਡਈ ਹਾਂ। ਤੁਹਾਡੀ ਇੰਨੀ ਚੰਗੀ ਨੂੰਹ ਆ, ਇਹੋ ਮੱਤ ਤੁਸੀਂ ਕਿਤੇ ਆਪਣੀ ਧੀ ਨੂੰ ਵੀ ਦੇਣੀ ਸੀ ਵੀ ਸਹੁਰੇ ਜਾ ਕੇ ਤੇ ਸੱਸ ਦੀ ਕੋਈ ਸੁਰਤ ਲਈ।
ਨਹੀਂ ਮਾਸੀ ਜੀ, ਮੱਤ ਤੇ ਮੰਮੀ ਨੇ ਬੜੀ ਸੋਹਣੀ ਦਿੱਤੀ ਸੀ ਦੀਦੀ ਨੂੰ। ਕੀ ਗੱਲ ਦੀਦੀ, ਤੁਹਾਨੂੰ ਕੀ ਹੋ ਗਿਆ ਵਾ?
ਦੇਖੋ ਭੈਣ ਜੀ, ਤੰਗੀ ਇਹਨੂੰ ਉਦੋਂ ਆਉਂਦੀ ਆ ਜਦੋਂ ਕਿ ਮੇਰੀ ਪੈਨਸ਼ਨ ਆਉਂਦੀ ਆ। ਅੱਗੋਂ ਪਿੱਛੋਂ ਹੋਟਲਾਂ 'ਚ ਜਾਂਦੇ, ਖਾਣੇ ਖਾਂਦੇ, ਬਾਜ਼ਾਰਾਂ ਤੋਂ ਪੀਜ਼ੇ ਮੰਗਾ ਲਾ, ਉਹ ਮੰਗਾ ਲਾ, ਆਹ ਮੰਗਾ ਲਾ। ਜਦੋਂ ਬਸ ਪੈਨਸ਼ਨ ਦਾ ਟਾਈਮ ਹੋ ਜਾਂਦਾ, ਉਦੋਂ ਇਹਨਾਂ ਦਾ ਨਾਲ ਹੀ ਹੱਥ ਟਾਈਟ ਹੋ ਜਾਂਦਾ।
ਇਹ ਕੀ ਕਹਿ ਰਹੇ ਕਿੱਟੀ, ਕੀ ਸੁਣਦੀ ਆ, ਹੈਂ? ਤੇਰੀ ਭਾਬੀ ਜਰਾ ਕੁ ਪੇਕੇ ਚਲ ਜਾਂਦੀ ਆ, ਹੈਂ, ਤੇ ਮੈਂ ਕਹਿੰਦੀ ਮੈਂ ਠੀਕ ਨਹੀਂ ਹੈਗੀ, ਤੂੰ ਫੋਨ ਤੇ ਫੋਨ ਕਰਦੀ, ਮੰਮੀ ਮੈਂ ਆ ਜਾਵਾਂ, ਸਾਰਾ ਘਰ ਸਿਰ ਤੇ ਚੁੱਕ ਲੈਨੀ ਆ, ਮੰਮੀ ਮੈਂ ਆ ਜਾਵਾਂ, ਵੀਰੇ ਨੂੰ ਫੋਨ ਕਰਦੀ ਆ, ਭਾਬੀ ਨੂੰ ਬੁਲਾ ਲੈ, ਉਹ ਕਰ ਲੈ, ਤੇ ਤੂੰ ਆਪਣੀ ਸੱਸ ਦਾ ਧਿਆਨ ਨਹੀਂ ਰੱਖ ਸਕਦੀ?
ਹੈਂ?
ਦੱਸੋ ਦੀਦੀ, ਹੁਣ ਨੀਵੀਂ ਕਿਉਂ ਪਾ ਲਈ ਜੇ? ਮੂੰਹ ਕਿਉਂ ਉੱਧਰ ਘੁਮਾ ਲਿਆ ਜੇ? ਸਹੀ ਤੇ ਕਹਿੰਦੇ ਮੰਮੀ, ਦੋ ਉਹਨਾਂ ਦੀਆਂ ਗੱਲਾਂ ਦਾ ਜਵਾਬ। ਚੇਤਾ ਜਦੋਂ ਮੈਂ ਪਿਛਲੀ ਵਾਰੀ ਪੇਕੇ ਗਈ ਹਾਂ ਤੇ ਮੰਮੀ ਮਗਰ ਬਿਮਾਰ ਹੋ ਗਈ ਤੇ ਤੁਸੀਂ ਕਿੰਨੀ ਬੇਇੱਜ਼ਤੀ ਕੀਤੀ ਸੀ ਮੇਰੀ ਫੋਨ ਲਾ ਕੇ ਕਿ ਤੈਨੂੰ ਪਤਾ ਨਹੀਂ ਲੱਗਦਾ ਤੂੰ ਪੇਕੇ ਨਿਕਲੀ, ਮੰਮੀ ਮਗਰੋਂ ਬਿਮਾਰ ਹੈ, ਜਦ ਕਿ ਮੈਨੂੰ ਪਤਾ ਨਹੀਂ ਸੀ ਮੰਮੀ ਮਗਰੋਂ ਬਿਮਾਰ ਹੋ ਗਈ ਸੀ। ਮੈਂ ਉਸੇ ਵੇਲੇ ਵਾਪਸ ਆਈ ਹਾਂ। ਤੇ ਅੱਜ ਆਪਣੇ ਘਰ ਕੀ ਕਰਨ ਦੇ ਜੇ? ਤੁਸੀਂ ਤਾਂ ਲਾਗੇ ਬੈਠੇ ਜੇ ਨਾ, ਮਾਸੀ ਜੀ ਬਿਮਾਰ ਹੈ, ਤੁਸੀਂ ਰਮਾਨਾ ਘਰ ਦਾ ਕੰਮ ਕਰਨ ਦੇ ਜੇ। ਬੋਲੋ ਕੁਛ ਹੁਣ, ਚੁੱਪ ਕਿਉਂ ਜੇ? ਹੈ ਨੀ ਨਾ ਕੋਈ ਵੀ ਜਵਾਬ ਇਹਨਾਂ ਗੱਲਾਂ ਦਾ। ਇੱਕ ਗੱਲ ਹੋਰ ਮੈਨੂੰ ਦੱਸੋ, ਆ ਮੰਮੀ ਦੀ ਵੀ ਤੇ ਪੈਨਸ਼ਨ ਲੱਗੀ ਹੈ ਨਾ, ਆਪਾਂ ਕਦੀ ਲਈ ਮੰਮੀ ਕੋ? ਪੁੱਛੋ ਹਾਂ ਜਰਾ ਕੁ। ਤੇ ਜਦੋਂ ਨਾ ਤੁਹਾਡਾ ਨਵਾਂ ਨਵਾਂ ਵਿਆਹ ਸੀ ਨਾ, ਤੁਸੀਂ ਜਿੱਦ ਕੇ ਸਾਡੇ ਕੋਲ ਨਾ ਮਹੀਨਾ ਖਰਚਾ ਵੀ ਲਵਾ ਕੇ ਗਏ ਸੀ ਮੰਮੀ ਦਾ, ਜਦ ਕਿ ਅਸੀਂ ਦਵਾਈ ਦਾਰੂ ਕੱਪੜਾ ਲੀੜਾ ਸਭ ਕੁਝ ਕਰਦੇ ਆ, ਤਾਂ ਵੀ ਤੁਸੀਂ ਕਿਹਾ ਸੀ ਕਿ ਨਹੀਂ, ਮਹੀਨੇ ਦੇ ਇੰਨੇ ਪੈਸੇ ਮੰਮੀ ਨੂੰ ਦਿਆ ਕਰੋ, ਜਿੱਥੋਂ ਮਰਜ਼ੀ ਦੋ, ਤੁਹਾਡੇ ਘਰ ਰਾਸ਼ਨ ਪਵੇ ਚਾਹੇ ਨਾ ਪਵੇ, ਮੰਮੀ ਦੀ ਜੇਬ 'ਚ ਆ ਪੈਸੇ ਜ਼ਰੂਰ ਪੈਣੇ ਚਾਹੀਦੇ। ਉਹ ਗੱਲ ਵੱਖਰੀ, ਮੰਮੀ ਨੇ ਨਾ ਕਦੀ ਸਾਡੇ ਕੋਲ ਮੰਗੇ ਨਹੀਂ ਨਾ ਲਏ ਆ, ਅਸੀਂ ਦੇਈਦੇ ਜ਼ਰੂਰ ਆ, ਉਹ ਆਨੇ ਬਹਾਨੇ ਸਾਡੇ ਬੱਚਿਆਂ ਨੂੰ ਦੇ ਦਿੰਦੇ ਨੇ। ਤੇ ਪੈਨਸ਼ਨ ਤੇ ਅਸੀਂ ਕਦੀ ਉਹਨਾਂ ਦੀ ਲਈ ਨਹੀਂ, ਉਹ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਵਰਤਣ, ਭਾਵੇਂ ਤੁਹਾਨੂੰ ਦੇ ਜਾਣ ਤੇ ਭਾਵੇਂ ਆਪਣੇ ਦੋਹਤਰੇ ਦੋਹਤਰੀ ਨੂੰ ਦੇ ਦੇਣ, ਭਾਵੇਂ ਪੋਤਰੇ ਪੋਤਰੀ ਨੂੰ ਦੇ ਦੇਣ। ਤੇ ਤੁਸੀਂ ਮਾਸੀ ਜੀ ਦਾ ਖਰਚਾ ਬੰਨਣਾ ਤੇ ਕਿਤੇ ਦੂਰ, ਜਿਹੜਾ ਸਰਕਾਰ ਨੇ ਸਰਕਾਰੀ ਖਰਚਾ ਲਾਇਆ ਉਹਨਾਂ ਦਾ ਪੈਨਸ਼ਨ ਦੇ ਨਾਂ ਤੇ, ਤੁਸੀਂ ਉਹ ਵੀ ਉਹਨਾਂ ਕੋਲ ਖੋਹ ਲੈਂਦੇ ਜੇ। ਸਰਕਾਰ ਨੇ ਜਿਹੜੇ ਸਰਕਾਰੀ ਪੈਸੇ ਲਾਏ ਪੈਨਸ਼ਨ ਦੇ ਨਾਂ ਤੇ, ਉਹ ਵੀ ਤੁਸੀਂ ਖੋਹ ਲੈਂਦੇ ਜੇ। ਮਜਬੂਰੀਆਂ ਦਾ ਨਾਂ ਲਾ ਕੇ ਕਿ ਸਾਨੂੰ ਆਹ ਮਜਬੂਰੀ ਤੇ ਉਹ ਮਜਬੂਰੀ। ਬੜਾ ਵਧੀਆ ਕੰਮ ਕਰਦੇ ਦੀਦੀ ਤੁਸੀਂ। ਤੁਹਾਡੇ ਵਰਗੀਆਂ ਨੂੰਹਾਂ ਨਾ ਜੇ ਹਰ ਘਰ 'ਚ ਹੋ ਜਾਣ ਨਾ, ਤੇ ਸੱਸਾਂ ਵਿਚਾਰੀਆਂ ਦਾ ਤੇ ਬੁਰਾ ਹੀ ਹਾਲ ਆ।
ਨਹੀਂ ਨਹੀਂ ਭਾਬੀ, ਮੈਂ ਇਹ ਨਹੀਂ ਕਰਨਾ ਚਾਹੁੰਦੀ ਹਾਂ। ਮੈਂ ਇਹੀ ਸੋਚਦੀ ਰਹੀ, ਮੰਮੀ ਨੇ ਕੀ ਕਰਨੇ ਪੈਸੇ, ਇਹਨਾਂ ਦਾ ਕਿਹੜਾ ਕੋਈ ਖਰਚਾ ਵਾ? ਖਰਚੇ ਤਾਂ ਸਾਰੇ ਮੈਨੂੰ ਕਰਨੇ ਪੈਂਦੇ ਘਰ ਦੇ।
ਅੱਛਾ, ਤੁਹਾਡੀ ਗੱਲ ਇੱਥੇ ਟੋਕਦੀ ਆ। ਤੇ ਮੰਮੀ ਦਾ ਕਿਹੜਾ ਖਰਚਾ ਵਾ? ਕੀ ਇਹ ਮੰਮੀ ਨੂੰ ਦੇ ਲੈ ਕੇ ਨਹੀਂ ਤੋਰਦੇ? ਇਹਨਾਂ ਨੇ ਪੈਨਸ਼ਨ ਕੀ ਕਰਨੀ ਹੁੰਦੀ ਹੈ? ਅਗਲੇ ਮਹੀਨੇ ਤਾਂ ਫਿਰ ਮੈਂ ਵੀ ਕਢਵਾ ਲਿਆ ਕਰਾਂ।
ਨਹੀਂ ਨਹੀਂ ਭਾਬੀ, ਤੁਸੀਂ ਇਹ ਗਲਤੀ ਨਾ ਕਰੋ ਜਿਹੜੀ ਮੈਂ ਕੀਤੀ। ਵੇਖੋ, ਮੈਂ ਤਾਂ ਲਾਲਚੀ ਹੋ ਗਈ ਕਿ ਸੱਸ ਮਾਂ ਦੇ ਪੈਸੇ ਖੋਹ ਲਏ। ਵਾਕਈ ਮੈਨੂੰ ਤਾਂ ਕਿਸੇ ਚੀਜ਼ ਦਾ ਵੈਸੇ ਲਾਲਚ ਹੈ ਨਹੀਂ। ਇਹਦੇ ਨਾ ਮੇਰਾ ਜਿਹੜਾ ਫਰੈਂਡ ਸਰਕਲ ਆ, ਉਹਨਾਂ ਵੱਲ ਵੇਖ ਵੇਖ ਕੇ ਮੈਨੂੰ ਵੀ ਆਦਤ ਪੈ ਗਈ। ਉਹ ਸਾਰੀਆਂ ਜਾਣੀਆਂ ਨਾ ਆਪਣੀ ਸੱਸ ਸਹੁਰੇ ਦੀ ਪੈਨਸ਼ਨ ਲੈ ਲੈਂਦੀਆਂ, ਕਹਿੰਦੀਆਂ ਅਸੀਂ ਲੈ ਲਈਦੀ ਆ ਤੇ ਤੂੰ ਕਿਉਂ ਨਹੀਂ ਲੈਂਦੀ? ਤੇ ਉਹਨਾਂ ਦੇ ਮਗਰ ਲੱਗ ਕੇ ਨਾ ਮੈਂ ਵੀ ਬਹਾਨੇ ਕਰਨੇ ਸ਼ੁਰੂ ਕਰਤੇ ਭਾਬੀ। ਪਰ ਮੈਂ ਇਹ ਭੁੱਲ ਗਈ ਸੀ ਕਿ ਪਿੱਛੇ ਮੇਰੀ ਮਾਂ ਵੀ ਹੈਗੀ ਹੈ। ਜੇ ਮੇਰੀ ਭਾਬੀ ਮੇਰੀ ਮਾਂ ਨਾਲ ਇਹ ਕੁਛ ਕਰੂਗੀ ਤੇ ਫਿਰ ਕੀ ਬਣੂਗਾ?
ਨਹੀਂ, ਅੱਜ ਤੋਂ ਬਾਅਦ ਨਾ ਮੈਂ ਇਹ ਕੰਮ ਨਹੀਂ ਕਰੂੰਗੀ। ਸਗੋਂ ਮੈਂ ਨਾ ਕੋਲੋਂ ਮੰਮੀ ਨੂੰ ਖਰਚਾ ਦਊਂਗੀ ਤੇ ਮੰਮੀ ਦੀ ਪੈਨਸ਼ਨ ਵੱਲ ਧਿਆਨ ਵੀ ਨਹੀਂ ਦਊਂਗੀ ਅੱਜ ਤੋਂ ਬਾਅਦ। ਤੇ ਰਹੀ ਗੱਲ ਦਵਾਈ ਦਾਰੂ ਦੀ, ਉਹ ਮੈਂ ਮੰਮੀ ਨੂੰ ਹੁਣੇ ਨਾਲ ਲੈ ਕੇ ਜਾਂਦੀ ਹਾਂ, ਦਵਾ ਕੇ ਲਿਆਉਂਦੀ ਮੰਮੀ ਨੂੰ। ਕੋਈ ਗੱਲ ਨਹੀਂ, ਮੈਨੂੰ ਮਾਫ ਕਰ ਦਿਓ ਭਾਬੀ। ਮੰਮੀ, ਮੈਨੂੰ ਮਾਫ ਕਰ ਦਿਓ।
ਕੋਈ ਲੋੜ ਨਹੀਂ।
ਪੁੱਤ, ਅੱਗੇ ਤੋਂ ਇਹ ਗੱਲ ਨਾ, ਲਾਂਭਾ ਮਿਲੇ ਮੈਨੂੰ ਭੈਣ ਜੀ ਕੋਲੋਂ।
ਨਹੀਂ।
ਅੱਛਾ।
ਮਾਫੀ ਸਾਡੇ ਕੋਲ ਨਹੀਂ ਮੰਗਣੀ ਨਾ, ਤੇ ਮਾਸੀ ਜੀ ਕੋਲ ਮੰਗੋ।
ਮੰਮੀ।
ਨਾਲੇ ਨਾ ਜਿਹੜਾ ਫਰੈਂਡ ਸਰਕਲ ਦੀ ਤੁਸੀਂ ਗੱਲਾਂ ਕਰਦੇ ਨਾ, ਜਦੋਂ ਆਪਾਂ ਫਰੈਂਡ ਸਰਕਲ 'ਚ ਜਾਈਦਾ ਨਾ, ਬੜੇ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ। ਹਮੇਸ਼ਾ ਤੋਂ ਚੰਗੀ ਚੀਜ਼ ਜਿਹੜੀ ਹੁੰਦੀ ਨਾ, ਉਹ ਆਪਣੇ ਨਾਲ ਲੈ ਆਈਦੀ ਹੈ ਦਿਮਾਗ 'ਚ ਪਾ ਕੇ, ਤੇ ਜਿਹੜੀ ਕੋਈ ਮਾੜੀ ਗੱਲ ਹੋਵੇ ਨਾ, ਉੱਥੇ ਛੱਡ ਆਈਦੀ ਹੁੰਦੀ ਹੈ।
ਸਹੀ ਕਿਹਾ ਭਾਬੀ ਤੂੰ, ਇਹ ਤੇ ਗੱਲ ਤੂੰ ਬਿਲਕੁਲ ਸਹੀ ਕਹੀ। ਵਾਕਈ ਮੈਂ ਮਾੜੀਆਂ ਗੱਲਾਂ ਘਰ ਲਿਆਂਦੀ ਰਹੀ, ਜੋ ਕੁਛ ਉਹ ਕਰਦੀਆਂ ਉਹੀ ਕੁਛ ਮੈਂ ਕਰਨ ਲੱਗ ਪਈ। ਨਹੀਂ ਮੰਮੀ, ਮੈਨੂੰ ਮਾਫ ਕਰ ਦਿਓ। ਮੈਂ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਮੈਂ ਤੁਹਾਡੀ ਪੈਨਸ਼ਨ ਵੱਲ ਕਦੇ ਧਿਆਨ ਨਹੀਂ ਦਊਂਗੀ। ਨਾਲੇ ਨਾ ਮੈਨੂੰ ਪਤਾ ਹੈ ਦੀਦੀ ਨੂੰ ਸਾਰੀ ਗੱਲ ਪਤਾ, ਇਸੇ ਕਰਕੇ ਉਹ ਇੱਥੇ ਨਹੀਂ ਆਉਂਦੇ। ਤੇ ਦੀਦੀ ਨੂੰ ਵੀ ਸੱਦੋ ਇੱਥੇ। ਨਾਲੇ ਨਾ ਹਰ ਮਹੀਨੇ ਦਾ ਖਰਚਾ ਮੈਂ ਤੁਹਾਨੂੰ ਦਵਾਇਆ ਕਰੂੰਗੀ। ਮੈਂ ਅੱਜ ਤੋਂ ਬਾਅਦ ਕੋਈ ਬਹਾਨਾ ਨਹੀਂ ਲਾਉਂਦੀ।
ਚੱਲ ਪੁੱਤ, ਕੋਈ ਗੱਲ ਨਹੀਂ, ਚੰਗਾ ਕੀਤਾ ਤੇਰੀ ਮੰਮੀ ਤੇ ਤੇਰੀ ਭਾਬੀ ਟਾਈਮ ਨਾਲ ਆ ਗਏ ਪੁੱਤ, ਉਹਨਾਂ ਨੇ ਤੈਨੂੰ ਸਮਝਾਤਾ ਤੇ ਤੂੰ ਸਮਝ ਗਈ ਤੇ ਮੈਂ ਆਪੇ ਤੈਨੂੰ ਮਾਫ ਕਰਤਾ।
ਠੀਕ ਹੈ ਮੰਮੀ।
ਚਲੋ ਹੁਣ ਆਪਾਂ ਨਾ ਚੱਲਦੇ ਆਂ, ਟਾਈਮ ਬੜਾ ਹੋ ਗਿਆ, ਤੇ ਤੁਸੀਂ ਜਾ ਕੇ ਨਾ ਮਾਸੀ ਜੀ ਨੂੰ ਦਵਾਈ ਲਿਆ ਕੇ ਦਿਓ।
ਹਾਂਜੀ ਭਾਬੀ, ਮੈਂ ਦਵਾ ਲਿਆਉਂਦੀ ਦਵਾਈ।
ਹਾਂਜੀ, ਚਲ ਜਾਓ ਤੁਸੀਂ ਦਵਾਈ ਲਓ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਵੀਡੀਓ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਏਗਾ ਕਿ ਇਹ ਕੀ ਮੈਸੇਜ ਦੇਣਾ ਚਾਹੁੰਦੇ। ਬੜੇ ਘਰਾਂ 'ਚ ਇਹ ਕੁਛ ਹੁੰਦਾ ਹੈ ਕਿ ਬਜ਼ੁਰਗ ਮਾਂ ਪਿਓ ਜੋ ਬੈਠੇ ਆ, ਸਰਕਾਰ ਨੇ ਉਹਨਾਂ ਦੀ ਥੋੜ੍ਹਾ ਜਿਹਾ ਖਰਚਾ ਲਾਇਆ ਆਮਦਨ ਦੇ ਤੌਰ ਤੇ ਕਿ 1500 ਰੁਪਇਆ ਪੈਨਸ਼ਨ ਨਹੀਂ ਲਾਈ।
ਬਿਲਕੁਲ।
ਕਈ ਨੂੰਹ ਪੁੱਤ ਇਹੋ ਜਿਹੇ ਹੁੰਦੇ ਆ ਕਿ ਉਹਨਾਂ ਦਾ ਧਿਆਨ ਪੈਨਸ਼ਨ 'ਚ ਹੀ ਹੁੰਦਾ।
ਵੇਖੋ, ਨੂੰਹਾਂ ਪੁੱਤਾਂ ਨੂੰ ਇਹ ਅਪੀਲ ਹੈ ਕਿ ਜੇ ਤੁਹਾਡੀਆਂ ਆਪਣੀਆਂ ਇੰਨੀਆਂ ਕੀਤੀਆਂ ਕਮਾਈਆਂ ਨਾਲ ਨਾ ਤੁਹਾਡਾ ਸਰਦਾ, ਤੇ ਕੀ ਆ 1500 ਰੁਪਏ ਨਾਲ ਤੁਹਾਡਾ ਸਰ ਜਾਂਦਾ ਵਾ?
ਕਈ ਤੇ ਮੈਂ ਕਹਿੰਦੀ ਨੂੰਹ ਪੁੱਤ ਇਹੋ ਜਿਹੇ ਆ ਨਾ, ਬਸ ਇੱਕੋ ਹੀ ਆਸ ਲਾ ਕੇ ਬੈਠੇ ਹੁੰਦੇ ਆ। ਉਹਨਾਂ ਨੇ ਹੋਰ ਨਹੀਂ ਕੁਛ ਸੁਣਾਉਣਾ, ਵਾਕਈ ਹੀ ਉਹਨਾਂ ਨੇ ਕੰਮ ਵਾਲੀ ਦਾ ਹੀ ਸੁਣਾ ਦੇਣਾ ਕਿ ਕੰਮ ਵਾਲੀ ਦਾ ਖਰਚਾ ਹੀ ਪੈਨਸ਼ਨ ਚੋਂ ਕੱਢਣਾ ਹੈ।
ਪੈਨਸ਼ਨ ਚੋਂ।
ਉਹ ਇੰਝ ਹੀ ਕਰਦੇ ਆ, ਕੰਮ ਵਾਲੀ ਨੂੰ ਵੀ ਕਹਿੰਦੇ ਆ, ਜੇ ਉਹਦਾ ਮਹੀਨਾ 3 ਤਰੀਕ ਨੂੰ ਆਇਆ, ਉਹਨੂੰ ਕਹਿਣਗੇ, "ਨਹੀਂ, ਤੈਨੂੰ 10 ਤਰੀਕ ਨੂੰ ਹੀ ਦੇਵਾਂਗੇ, 10-15 ਨੂੰ ਪੈਨਸ਼ਨ ਆ ਜਾਣੀ ਆ, ਤੈਨੂੰ ਉਦਣ ਪੈਸੇ ਦੇਵਾਂਗੇ।"
ਪੈਨਸ਼ਨ ਤੇ ਧਿਆਨ ਹੁੰਦਾ।
ਤੇ ਜੇ ਮਾਂ ਪਿਓ 100-50 ਮੰਗ ਲੈਂਦਾ ਵਾ ਤੇ ਕਹਿ ਦਿੰਦੇ ਆ, "ਨਹੀਂ ਜੀ, ਸਾਡੇ ਕੋਲ ਤੇ ਹੈ ਨਹੀਂ, ਨਾ ਹੀ ਦੇ ਸਕਦੇ।
ਤੁਹਾਡੀ ਪੈਨਸ਼ਨ ਆਉਂਦੀ ਤੇ ਹੈਗੀ ਹੈ।
ਤੁਸੀਂ ਉਹ 'ਚੋਂ ਵੇਖੋ, ਤੁਹਾਡੇ ਕੋਲ ਹੋਊਗਾ, ਤੁਸੀਂ ਖਰਚ ਲਓ।" ਏਦਾਂ ਨਾ ਕਰਿਆ ਕਰੋ। ਸੋ
ਇਹ ਛੋਟੀ ਜਿਹੀ ਰਕਮ ਹੈ ਜਿਹੜੀ ਬਜ਼ੁਰਗਾਂ ਦੀ ਆ, ਬਜ਼ੁਰਗਾਂ ਦੇ ਹਿੱਸੇ ਹੀ ਰਹਿਣ ਦਿਆ ਕਰੋ, ਬਜ਼ੁਰਗਾਂ ਦੇ ਕੋਲ ਹੀ ਰਹਿਣ ਦਿਆ ਕਰੋ।
ਕੀ ਪਤਾ ਉਹ ਤੁਹਾਡੇ ਬੱਚਿਆਂ ਵਾਸਤੇ ਨਹੀਂ ਕੁਛ ਨਾ ਕੁਛ ਬਣਾ ਕੇ ਦੇ ਦੇਣਾ ਉਹਨਾਂ ਨੇ।
ਉਹਨਾਂ ਨੇ ਵਿਚਾਰਿਆਂ ਨੇ ਕੀ ਖਾ ਲੈਣਾ ਹੁੰਦਾ ਤੇ ਕੀ ਖਰਚ ਲੈਣਾ ਹੁੰਦਾ। ਉਹ ਤੁਹਾਡੇ ਜੋਗਾ ਹੀ ਜੋੜਦੇ ਰਹਿ ਜਾਂਦੇ ਆ ਕਿ ਸਾਡੇ ਬੱਚਿਆਂ ਦੇ ਕੰਮ ਆਊ ਅੱਗੋਂ।
ਸੋ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।